ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਇਸ ਵੀਡੀਓ ਵਿੱਚ ਅੰਗਰੇਜ਼ੀ ਦੇ ਟੈਸਟਿੰਗ ਦੇ ਨਿਯਮਾਂ ਬਾਰੇ ਗੱਲਬਾਤ ਕਰਾਂਗੇ। ਅੰਗਰੇਜ਼ੀ ਦਾ ਟੂਲ ਇਸ ਤਰ੍ਹਾਂ ਦਿਖਾਈ ਦਿੰਦਾ ਹੈ। ਅੰਗਰੇਜ਼ੀ ਦੀ ਟੈਸਟਿੰਗ ਵੱਡੇ ਅੱਖਰਾਂ ਤੋਂ ਸ਼ੁਰੂ ਕਰਨੀ ਹੈ। ਬੱਚੇ ਨੂੰ ਕੋਈ ਪੰਜ ਵੱਡੇ ਅੱਖਰ ਪੜ੍ਹਨ ਲਈ ਕਹੋ। ਬੱਚਾ ਨਹੀਂ ਚੁਣਦਾ ਤਾਂ ਤੁਸੀਂ ਕੋਈ ਪੰਜ ਅੱਖਰ ਪੜ੍ਹਨ ਲਈ ਕਹੋ। ਜੇਕਰ ਬੱਚਾ ਪੰਜ ਵਿੱਚੋਂ ਚਾਰ ਵੱਡੇ ਅੱਖਰ ਸਹੀ ਪੜ੍ਹ ਸਕੇ ਤਾਂ ਬੱਚੇ ਨੂੰ ਛੋਟੇ ਅੱਖਰਾਂ ਤੇ ਲੈ ਜਾਓ। ਜੇਕਰ ਬੱਚਾ ਪੰਜ ਵਿੱਚੋਂ ਚਾਰ ਵੱਡੇ ਅੱਖਰ ਸਹੀ ਨਾ ਪੜ੍ਹ ਸਕੇ ਤਾਂ ਉਸ ਨੂੰ ਆਰੰਭਕ ਪੱਧਰ ਤੇ ਰੱਖੋ। ਬੱਚੇ ਨੂੰ ਪੰਜ ਛੋਟੇ ਅੱਖਰ ਪੜ੍ਹਨ ਲਈ ਕਹੋ। ਬੱਚਾ ਨਹੀਂ ਚੁਣਦਾ ਤਾਂ ਤੁਸੀਂ ਕੋਈ ਪੰਜ ਅੱਖਰ ਪੜ੍ਹਨ ਲਈ ਕਹੋ। ਜੇਕਰ ਬੱਚਾ ਪੰਜ ਵਿੱਚੋਂ ਚਾਰ ਛੋਟੇ ਅੱਖਰ ਸਹੀ ਨਾ ਪੜ੍ਹ ਸਕੇ ਤਾਂ ਉਸ ਨੂੰ ਵੱਡੇ ਅੱਖਰਾਂ ਦੇ ਪੱਧਰ ਤੇ ਰੱਖੋ। ਜੇਕਰ ਬੱਚਾ ਪੰਜ ਵਿੱਚੋਂ ਚਾਰ ਛੋਟੇ ਅੱਖਰ ਸਹੀ ਪੜ੍ਹ ਸਕੇ ਤਾਂ ਬੱਚੇ ਨੂੰ ਸ਼ਬਦ ਤੇ ਲੈ ਕੇ ਜਾਓ। ਬੱਚੇ ਨੂੰ ਕੋਈ ਵੀ ਪੰਜ ਸ਼ਬਦ ਪੜ੍ਹਨ ਲਈ ਕਹੋ। ਜੇਕਰ ਬੱਚਾ ਸ਼ਬਦ ਨਹੀਂ ਚੁਣਦਾ ਤਾਂ ਤੁਸੀਂ ਕੋਈ ਵੀ ਪੰਜ ਸ਼ਬਦ ਪੜ੍ਹਨ ਲਈ ਕਹੋ। ਜੇਕਰ ਬੱਚਾ ਪੰਜ ਵਿੱਚੋਂ ਚਾਰ ਸ਼ਬਦ ਸਹੀ ਨਾ ਪੜ੍ਹ ਸਕੇ ਤਾਂ ਉਸ ਨੂੰ ਛੋਟੇ ਅੱਖਰਾਂ ਦੇ ਪੱਧਰ ਤੇ ਰੱਖੋ। ਜੇਕਰ ਬੱਚਾ ਪੰਜ ਵਿੱਚੋਂ ਚਾਰ ਸ਼ਬਦ ਸਹੀ ਪੜ੍ਹ ਸਕੇ ਤਾਂ ਬੱਚੇ ਨੂੰ ਵਾਕ ਵਾਲੇ ਪੱਧਰ ਤੇ ਲੈ ਕੇ ਜਾਓ। ਬੱਚੇ ਨੂੰ ਸਾਰੇ ਵਾਕ ਪੜ੍ਹਨ ਲਈ ਕਹੋ। ਕੋਈ ਵੀ ਦੋ ਵਾਕ ਸਹੀ ਹੋਣੇ ਚਾਹੀਦੇ ਹਨ। ਜੇਕਰ ਬੱਚਾ ਦੋ ਵਾਕ ਸਹੀ ਨਹੀਂ ਪੜ੍ਹਦਾ ਤਾਂ ਉਸ ਨੂੰ ਸ਼ਬਦ ਪੱਧਰ ਤੇ ਰੱਖੋ। ਜੇਕਰ ਬੱਚਾ ਦੋ ਵਾਕ ਸਹੀ ਪੜ੍ਹ ਸਕੇ ਤਾਂ ਉਸ ਨੂੰ ਕਹਾਣੀ ਤੇ ਲੈ ਕੇ ਜਾਓ। ਜੇਕਰ ਬੱਚਾ ਕਹਾਣੀ ਪੜ੍ਹਦੇ ਹੋਏ ਤੋਂ ਵੱਧ ਗਲਤੀਆਂ ਕਰੇ ਤਾਂ ਬੱਚੇ ਨੂੰ ਵਾਕ ਪੱਧਰ ਤੇ ਰੱਖੋ। ਜੇਕਰ ਬੱਚਾ ਕਹਾਣੀ ਪੜ੍ਹਦੇ ਹੋਏ ਤਿੰਨ ਜਾਂ ਤਿੰਨ ਤੋਂ ਘੱਟ ਗਲਤੀਆਂ ਕਰੇ ਤਾਂ ਬੱਚੇ ਨੂੰ ਕਹਾਣੀ ਪੱਧਰ ਤੇ ਰੱਖੋ। ਹਮੇਸ਼ਾ ਯਾਦ ਰੱਖੋ ਕਿ ਟੈਸਟਿੰਗ ਵਿੱਚ ਅਸੀਂ ਬੱਚੇ ਦਾ ਉੱਚਤਮ ਪੱਧਰ ਹੀ ਮਾਰਕ ਕਰਦੇ ਹਾਂ।